ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ 40 ਸਾਲ ਰਾਜ ਕੀਤਾ। ਅੱਜ ਤੱਕ ਉਸ ਬਾਦਸ਼ਾਹ ਵਰਗਾ ਰਾਜ ਦੁਨੀਆ 'ਚ ਕਦੇ ਕੋਈ ਨਹੀਂ ਕਰ ਪਾਇਆ। ਮਹਾਰਾਣੀ ਜਿੰਦ ਕੌਰਾਂ ਦਾ ਆਨੰਦ ਕਾਰਜ ਹੋਇਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਲ। ਜਿਸ ਦਿਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋਈ ਨਾ, ਮਾਂ ਦੀ ਮਮਤਾ ਵੇਖੋ ਕਿੱਡੀ ਕਮਾਲ ਹੈ। ਮਾਂ ਕਿੰਨਾ ਆਪਣੇ ਧੀਆਂ ਤੇ ਪੁੱਤਰਾਂ ਨੂੰ ਪਿਆਰ ਕਰਦੀ ਹੈ। ਦੁਨੀਆ ਦੇ ਬਾਦਸ਼ਾਹ ਦਾ ਸਿਵਾ ਮੱਚ ਰਿਹਾ ਸੀ, ਜਦੋਂ ਚਿਖਾ ਰੱਖੀ ਤੇ ਲਾਂਬੂ ਲਾਇਆ ਗਿਆ, ਕੰਵਰ ਦਲੀਪ ਸਿੰਘ ਦੀ ਉਮਰ ਬਿਲਕੁਲ ਨਿਆਣੀ ਸੀ ਅਜੇ। ਜਿੰਦਾਂ ਨੇ ਸੋਚਿਆ, ਮੈਂ ਭਰ ਜਵਾਨੀ ਵਿੱਚ ਅੱਜ ਮੇਰੇ ਸਿਰ ਦਾ ਸਾਈਂ ਦੁਨੀਆ ਤੋਂ ਜਾ ਚੁੱਕਾ ਹੈ, ਮੈਂ ਕਿਹਦੇ ਆਸਰੇ ਆਪਣੀ ਜ਼ਿੰਦਗੀ ਕੱਟਾਂਗੀ? ਜਿੰਦਾਂ ਨੇ ਆਪਣੇ ਮਨ ਨਾਲ ਫੈਸਲਾ ਕੀਤਾ, ਕਿਉਂ ਨਾ ਹੋਵੇ ਮੈਂ ਆਪਣੇ ਪਤੀ ਦੀ ਚਿਖਾ ਤੇ ਸੜ ਕੇ ਸਤੀ ਹੋ ਜਾਵਾਂ। ਜਦੋਂ ਮਹਾਰਾਣੀ ਜਿੰਦਾਂ ਤੁਰਨ ਲੱਗੀ ਨਾ ਸ਼ੇਰੇ ਪੰਜਾਬ ਦੀ ਚਿਖਾ ਵਾਲੇ ਪਾਸੇ, ਕੋਲ ਖਲੋਤਾ ਸੀ ਕੰਵਰ ਦਲੀਪ ਸਿੰਘ, ਉਹਨੇ ਆਪਣੀ ਮਾਂ ਦੀ ਚੁੰਨੀ ਨੂੰ ਖਿੱਚਿਆ। ਇੱਕ ਪਾਸੇ ਪਤੀ ਦਾ ਚਿਖਾ ਮੱਚਦਾ ਸੀ, ਦੂਜੇ ਪਾਸੇ ਕੋਮਲ ਵਰਗਾ ਮਾਸੂਮ ਪੁੱਤ ਮਹਾਰਾਣੀ ਜਿੰਦਾਂ ਦੀ ਚੁੰਨੀ ਫੜ ਕੇ ਖਲੋਤਾ ਹੈ ਤੇ ਜਿੰਦਾਂ ਦੋਵੇਂ ਪਾਸੇ ਵੇਖ ਰਹੀ ਹੈ। ਜੇ ਪਤੀ ਦੀ ਚਿਖਾ ਤੇ ਸੜ ਗਈ ਤੇ ਫੁੱਲ ਵਰਗਾ ਬੱਚਾ ਲਾਹੌਰ ਦੀਆਂ ਗਲੀਆਂ ਵਿੱਚ ਰੁਲ ਜਾਏਗਾ। ਜਿੰਦਾਂ ਨੇ ਆਖਿਆ, ਜਿੰਦਾਂ, ਜੇ ਅੱਜ ਤੂੰ ਰਣਜੀਤ ਸਿੰਘ ਨਾਲ ਸਤੀ ਹੋ ਗਈ ਨਾ, ਤੇਰਾ ਪੁੱਤ ਇਹਨਾਂ ਗਲੀਆਂ ਵਿੱਚ ਰੁਲ ਜਾਏਗਾ। ਤੇ ਜੇ ਅੱਜ ਤੇਰਾ ਸਰਦਾਰ ਇਸ ਦੁਨੀਆ ਤੋਂ ਚਲਿਆ ਗਿਆ ਨਾ, ਆਪਣੇ ਪੁੱਤ ਦੇ ਆਸਰੇ ਜ਼ਿੰਦਗੀ ਕੱਟ ਲਈਂ ਤੇ ਆਪਣੇ ਦਲੀਪ ਸਿੰਘ ਨੂੰ ਪਾਲਣਾ ਸ਼ੁਰੂ ਕਰ। ਮਹਾਰਾਣੀ ਜਿੰਦਾਂ ਨੇ ਫੈਸਲਾ ਕੀਤਾ। ਮਹਾਰਾਣੀ ਜਿੰਦਾਂ ਨੇ ਕੰਵਰ ਦਲੀਪ ਸਿੰਘ ਦੇ ਆਸਰੇ ਜ਼ਿੰਦਗੀ ਕੱਟਣ ਦੀ ਠਾਣ ਲਈ, ਪਰ ਕੁਦਰਤ ਰਾਣੀ ਹੱਸ ਰਹੀ ਸੀ, ਜਿੰਦਾਂ, ਜਿਹੜੇ ਪੁੱਤ ਦੇ ਆਸਰੇ ਤੂੰ ਜ਼ਿੰਦਗੀ ਕੱਟਣ ਦੀ ਠਾਣੀ ਹੈ ਨਾ, ਇੱਕ ਦਿਨ ਵਕਤ ਆਏਗਾ, ਮੈਂ ਤੇਰਾ ਪੁੱਤ ਵੀ ਤੇਰੇ ਨਾਲੋਂ ਜੁਦਾ ਕਰ ਦੇਣਾ ਹੈ। ਬਾਪੂ ਸੋਹਣ ਸਿੰਘ ਸ਼ੀਤਲ ਹੋਣਾਂ ਨੇ ਬੜੇ ਕਮਾਲ ਦੇ ਬਚਨ ਲਿਖੇ ਨੇ। ਕਹਿੰਦੇ, ਉਧਰ ਕੁਦਰਤ ਰਾਣੀ ਨਾਲ ਵਿਅੰਗ ਦੇ ਹੱਸੀ ਮੂੰਹ ਪਸਾਰ, ਕਹਿੰਦੀ, ਰੋਲਾਂਗੀ ਪਰਦੇਸ ਮੈਂ ਤੇਰਾ ਇਹ ਲਾਲਾਂ ਦਾ ਹਾਰ, ਸ਼ੀਤਲ ਲੱਗੇ ਦੇਰ ਨਾ ਜਦ ਫੁੱਲ ਬਣ ਅੰਗਿਆਰ। ਮਾਂ ਦੀ ਮਮਤਾ ਹੈ। ਮਾਂ ਨੇ ਆਪਣੇ ਪੁੱਤ ਦੇ ਆਸਰੇ ਜ਼ਿੰਦਗੀ ਕੱਟਣ ਦੀ ਠਾਣ ਲਈ। ਤੇ ਯਾਦ ਰੱਖਣਾ, ਪੂਰੇ 22 ਸਾਲਾਂ ਦੀ ਮਹਾਰਾਣੀ ਜਿੰਦਾਂ ਦੀ ਉਮਰ ਸੀ ਜਿਸ ਦਿਨ ਸ਼ੇਰੇ ਪੰਜਾਬ ਇਸ ਦੁਨੀਆ ਤੋਂ ਚਲਿਆ ਗਿਆ ਸੀ। ਮਹਾਰਾਣੀ ਜਿੰਦਾਂ ਨੇ ਆਪਣਾ ਪੁੱਤ ਨੂੰ ਪਾਲਣਾ ਸ਼ੁਰੂ ਕੀਤਾ।
ਡੋਗਰਿਆਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਅੰਦਰ ਇੰਨੀ ਕੁ ਤਬਾਹੀ ਮਚਾਈ ਵੀ ਸਿੱਖ ਰਾਜ ਜਿਹੜਾ ਸੀ, ਉਹ ਐਨ ਡੁੱਬਣ ਦੇ ਕਿਨਾਰੇ ਤੇ ਲਿਆ ਕੇ ਖੜਿਆਂ ਕਰ ਦਿੱਤਾ। ਤੇ ਯਾਦ ਰੱਖਣਾ ਪਿਆਰਿਓ, ਜੇ ਕਿਤੇ ਅੱਜ ਸਾਡਾ ਰਾਜ ਭਾਗ ਹੁੰਦਾ ਤੇ ਅੱਜ ਕਦੇ ਵੀ ਸਾਨੂੰ ਆਪਣੇ ਬੱਚੇ ਵਿਦੇਸ਼ਾਂ 'ਚ ਭੇਜਣ ਦੀ ਲੋੜ ਨਾ ਪੈਂਦੀ। ਜੇ ਅਸੀਂ ਏਡੇ ਵੱਡੇ, ਜਿੱਡੇ ਵੱਡੇ ਰਾਜ ਭਾਗ ਦੇ ਅਸੀਂ ਮਾਲਕ ਸੀ, ਕਾਬਲ ਕੰਧਾਰ ਦੀਆਂ ਕੰਧਾਂ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬੋਲਦਾ ਸੀ। ਤੇ ਏਦਾਂ ਦਾ ਰਾਜ ਕੀਤਾ ਉਸ ਬਾਦਸ਼ਾਹ ਨੇ, ਲਾਹੌਰ ਦੀਆਂ ਗਲੀਆਂ 'ਚ ਕੁੱਤੇ ਦੇ ਗਲ ਵਿੱਚੋਂ ਕਦੀ ਕਿਸੇ ਨੇ ਸੋਨੇ ਦਾ ਕੈਂਠਾ, ਬੋਲੋ ਜੀ, ਨਹੀਂ ਸੀ ਲਾਹਿਆ। ਅੱਜ ਤੁਸੀਂ 10,000 ਰੁਪਈਆ ਆਪਣੇ ਘਰ ਚੋਂ ਲੈ ਕੇ ਤੁਰਦੇ ਹੋ ਨਾ, ਘਰ ਵਾਲਿਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ 10,000 ਲੈ ਕੇ ਚੱਲਿਆ, ਮੁੜ ਕੇ ਘਰ ਵਾਪਸ ਆਏਗਾ ਕਿ ਨਹੀਂ ਆਏਗਾ। ਅਸੀਂ ਰਾਜ ਭਾਗ ਤੋਂ ਹੀਣੇ ਹੋ ਗਏ ਹਾਂ। ਅੱਜ ਨਸ਼ਿਆਂ ਦੇ ਵਿੱਚ ਬਰਬਾਦ ਕੀਤੀ ਜਾ ਰਹੀ ਹੈ ਸਾਡੀ ਜਵਾਨੀ। ਅੱਜ ਖੌਫ ਪੈਦਾ ਕੀਤਾ ਜਾ ਰਿਹਾ ਹੈ ਲੋਕਾਂ ਦੇ ਮਨਾਂ 'ਚ। ਡੋਗਰਿਆਂ ਨੇ ਇੰਨੀ ਕੁ ਤਬਾਹੀ ਮਚਾਈ, ਉਹਨਾਂ ਨੇ ਅੰਤਮ ਫੈਸਲਾ ਕੀਤਾ, ਕਿਉਂ ਨਾ ਹੋਵੇ ਮਹਾਰਾਣੀ ਜਿੰਦਾਂ ਨੂੰ ਕੰਵਰ ਦਲੀਪ ਸਿੰਘ ਦੇ ਨਾਲੋਂ ਵੱਖ ਕੀਤਾ ਜਾਏ। ਦਲੀਪ ਸਿੰਘ ਨੂੰ ਸ਼ਾਲਾਮਾਰ ਬਾਗ ਦੇ ਵਿੱਚ ਲੈ ਗਏ। ਮਹਾਰਾਣੀ ਜਿੰਦਾਂ ਨੂੰ ਡੋਗਰਿਆਂ ਨੇ ਬੰਦੀ ਬਣਾਇਆ, ਬੰਦੀ ਬਣਾ ਕੇ ਪੰਜਾਬ ਦੀਆਂ ਹੱਦਾਂ ਤੋਂ ਦੂਰ ਲੈ ਗਏ ਤੇ ਮਹਾਰਾਣੀ ਜਿੰਦਾਂ ਨੂੰ ਸ਼ੇਖੂਪੁਰ ਦੀ ਜੇਲ੍ਹ ਵਿੱਚ ਬੰਦ ਕੀਤਾ ਗਿਆ। ਸ਼ੇਖੂਪੁਰ ਤੋਂ ਕੱਢ ਕੇ ਮਹਾਰਾਣੀ ਜਿੰਦਾਂ ਨੂੰ ਚੁਨਾਰ ਦੇ ਕਿਲ੍ਹੇ ਤੱਕ ਲਿਜਾਇਆ ਗਿਆ। ਜਦੋਂ ਸ਼ਾਮ ਨੂੰ ਖੇਡ ਕੇ ਦਲੀਪ ਸਿੰਘ ਘਰ ਆਇਆ ਨਾ, ਅੱਜ ਵੀ ਜਦੋਂ ਆਪਣੇ ਬੱਚੇ ਸਕੂਲੋਂ ਘਰ ਵਾਪਸ ਆਉਂਦੇ ਨੇ, ਬੱਚਾ ਪਾਣੀ ਬਾਅਦ ਵਿੱਚ ਪੀਂਦਾ, ਸਭ ਤੋਂ ਪਹਿਲਾਂ ਆ ਕੇ ਆਪਣੀ ਮਾਂ ਨੂੰ ਆਵਾਜ਼ ਦਿੰਦਾ ਹੈ। ਜੇ ਮਾਂ ਘਰ ਵਿੱਚ ਨਾ ਦਿਸੇ, ਬੱਚਾ ਪੁੱਛਦਾ, "ਮੇਰੀ ਮਾਂ ਕਿੱਥੇ ਗਈ ਹੈ?" ਕਿਉਂਕਿ ਮਾਂ ਦੀਆਂ ਆਂਦਰਾਂ ਨੇ, ਮਾਂ ਨੇ 9 ਮਹੀਨੇ ਉਹਨੂੰ ਕੁੱਖ ਵਿੱਚ ਜਗ੍ਹਾ ਦਿੱਤੀ ਹੈ। ਤੇ ਯਾਦ ਰੱਖੋ ਕਿੱਦਾਂ ਦਾ ਮਾਹੌਲ ਹੋਏਗਾ, ਪੁੱਤ ਘਰੋਂ ਖੇਡਣ ਗਿਆ ਹੋਵੇ ਤੇ ਮਾਂ ਨੂੰ ਬੰਦੀ ਬਣਾ ਕੇ ਚੁਨਾਰ ਦੇ ਕਿਲ੍ਹੇ 'ਚ ਬੰਦ ਕੀਤਾ ਹੋਵੇ। ਕੀ ਬੀਤਿਆ ਹੋਏਗਾ ਮਹਾਰਾਣੀ ਜਿੰਦਾਂ ਦੇ ਉੱਤੇ? ਆਪਣਾ ਪੁੱਤ 10 ਮਿੰਟ ਕਿਤੇ ਲੇਟ ਹੋ ਜਾਏ ਨਾ, ਮਾਂ ਨੂੰ ਚੈਨ ਨਹੀਂ ਆਉਂਦਾ। ਮਾਂ ਵਾਰ-ਵਾਰ ਆਪਣੇ ਪੁੱਤ ਨੂੰ ਫੋਨ ਕਰਕੇ ਪੁੱਛਦੀ ਹੈ, "ਪੁੱਤਰਾ, ਕਿੱਥੇ ਚਲਿਆ ਗਿਆ, ਅਜੇ ਤੱਕ ਘਰ ਨਹੀਂ ਆਇਆ ਤੂੰ?" ਸੱਚੀ ਕਦੇ ਹਿਰਦਿਓਂ ਮਹਿਸੂਸ ਕਰਿਓ ਇਹਨਾਂ ਚੀਜ਼ਾਂ ਨੂੰ। ਇਹ ਸਾਡਾ ਰੀਅਲ ਇਤਿਹਾਸ ਹੈ। ਜਦੋਂ ਸ਼ਾਮ ਨੂੰ ਦਲੀਪ ਸਿੰਘ ਮਹਿਲਾਂ ਵਿੱਚ ਵਾਪਸ ਆਇਆ ਨਾ, ਜਦੋਂ ਆਪਣੀ ਮਾਂ ਨੂੰ ਆਵਾਜ਼ ਦਿੱਤੀ ਤੇ ਚਾਰੇ ਪਾਸੇ ਮਾਂ ਨਹੀਂ ਦਿਸੀ।
ਮਾਂ ਦਾ ਚਿਹਰਾ ਨਹੀਂ ਦਿਸਿਆ, ਮਾਂ ਦੀ ਆਵਾਜ਼ ਨਹੀਂ ਦਲੀਪ ਸਿੰਘ ਦੇ ਕੰਨਾਂ 'ਚ ਪਈ। ਉੱਚੀ ਉੱਚੀ ਧਾਹੀਂ ਮਾਰ ਕੇ ਰੋਇਆ। ਕੰਵਰ ਦਲੀਪ ਸਿੰਘ ਅਜੇ ਛੋਟੀ ਉਮਰ ਦਾ ਸੀ, ਕੰਧਾਂ ਨਾਲ ਸਿਰ ਮਾਰਦਾ ਸੀ ਆਪਣਾ, ਮਾਂ, ਤੂੰ ਮੇਰੇ ਆਸਰੇ ਜ਼ਿੰਦਗੀ ਕੱਟਣ ਦੀ ਠਾਣੀ ਸੀ, ਤੂੰ ਅੱਜ ਮੈਨੂੰ ਵੀ ਛੱਡ ਕੇ ਚਲੀ ਗਈ। ਮਹਾਰਾਣੀ ਜਿੰਦਾਂ ਦਾ ਪੁੱਤ ਮਾਂ ਦੇ ਨਾਲੋਂ ਵੱਖ ਕੀਤਾ ਗਿਆ। ਮਹਾਰਾਣੀ ਜਿੰਦਾਂ ਨੂੰ ਚੁਨਾਰ ਦੇ ਕਿਲ੍ਹੇ 'ਚ ਬੰਦ ਕੀਤਾ ਤੇ ਕੰਵਰ ਦਲੀਪ ਸਿੰਘ ਨੂੰ ਅਗਲੇ ਇੰਗਲੈਂਡ ਦੀ ਧਰਤੀ ਤੇ ਲੈ ਗਏ। ਏਡਾ ਵੱਡਾ ਫਾਸਲਾ ਪਾ ਦਿੱਤਾ, ਇੱਕ ਜਾਂ ਦੋ ਦਿਨਾਂ ਦੀ ਗੱਲ ਨਹੀਂ। ਪੁੱਤ ਦੇ ਵਿਛੋੜੇ ਵਿੱਚ 13 ਸਾਲ ਮਹਾਰਾਣੀ ਜਿੰਦਾਂ ਨੇ ਕੱਟੇ। 13 ਸਾਲ। ਚੁਨਾਰ ਦੇ ਕਿਲ੍ਹੇ 'ਚ ਮਹਾਰਾਣੀ ਜਿੰਦਾਂ ਨੂੰ ਨਿਰਵਸਤਰ ਕਰਕੇ ਉਹਦੀ ਤਲਾਸ਼ੀ ਲਈ ਜਾਂਦੀ ਸੀ। ਤੇ ਜੇ ਅੱਜ ਸਾਡੇ ਕੋਲੇ ਚਾਰ ਪੈਸੇ ਆ ਜਾਣ ਨਾ, ਕਦੇ ਹੰਕਾਰ ਨਾ ਕਰਿਓ। ਜਦੋਂ ਕੁਦਰਤ ਪਲਟਾ ਮਾਰਦੀ ਹੈ ਨਾ, ਮਹਾਰਾਜ ਨੇ ਬਾਣੀ 'ਚ ਕਿਹਾ, ਭੇਖਾਰੀ ਤੇ ਰਾਜ ਕਰਾਵੈ ਰਾਜਾ ਤੇ ਭੇਖਾਰੀ। ਕਿੱਥੇ ਮਹਾਰਾਣੀ ਜਿੰਦਾਂ ਜਦੋਂ ਮਹਿਲਾਂ ਚੋਂ ਨਿਕਲਦੀ ਸੀ, ਮੰਗਤੇ ਖਲੋਤੇ ਹੁੰਦੇ ਸੀ ਮਹਾਰਾਣੀ ਜਿੰਦਾਂ ਦੇ ਸਾਹਮਣੇ। ਮੋਹਰਾਂ ਦੇ ਬੁੱਕ ਭਰ ਭਰ ਕੇ ਮਹਾਰਾਣੀ ਜਿੰਦਾਂ ਮੰਗਤਿਆਂ ਦੀਆਂ ਝੋਲੀਆਂ ਭਰਿਆ ਕਰਦੀ ਸੀ। ਅੱਜ ਚੁਨਾਰ ਦੇ ਕਿਲ੍ਹੇ ਵਿੱਚ ਬੰਦ ਹੈ ਮਹਾਰਾਣੀ ਜਿੰਦਾਂ, ਪੁੱਤ ਦੇ ਵਿਯੋਗ ਵਿੱਚ ਤੜਫਦੀ ਹੈ, ਕਿਉਂਕਿ ਤੁਰ ਲੱਗਿਆਂ ਅੰਤਮ ਘੁੱਟ ਕੇ ਗਲਵੱਕੜੀ ਵੀ ਨਹੀਂ ਪਾਈ ਆਪਣੇ ਪੁੱਤ ਨੂੰ, ਆਪਣਾ ਪੁੱਤ ਨੂੰ ਅੰਤ ਵੇਲੇ ਵੇਖਿਆ ਵੀ ਨਹੀਂ। ਮਹਾਰਾਣੀ ਜਿੰਦਾਂ ਸੋਚਦੀ ਸੀ, ਜਦੋਂ ਮੇਰਾ ਦਲੀਪ ਸਿੰਘ ਮਹਿਲਾਂ ਵਿੱਚ ਆਇਆ ਹੋਏਗਾ, ਜਦੋਂ ਮੇਰੇ ਦਲੀਪ ਸਿੰਘ ਨੇ ਆ ਕੇ ਮਾਂ ਆਵਾਜ਼ ਮਾਰ ਕੇ ਮੈਨੂੰ ਚੇਤੇ ਕੀਤਾ ਹੋਏਗਾ, ਜਿੰਦਾਂ ਸੋਚਦੀ ਸੀ ਕੀ ਬੀਤੀ ਹੋਏਗੀ ਮੇਰੇ ਪੁੱਤ ਦੇ ਦਿਲ ਉੱਤੇ। ਮਹਾਰਾਣੀ ਜਿੰਦਾਂ ਫਿਕਰਾਂ 'ਚ ਸੀ, ਪਤਾ ਨਹੀਂ ਮੇਰੇ ਦਲੀਪ ਸਿੰਘ ਨੂੰ ਕਿਸੇ ਨੇ ਰੋਟੀ ਦਿੱਤੀ ਹੋਏਗੀ ਕਿ ਨਹੀਂ ਦਿੱਤੀ ਹੋਏਗੀ। ਮਹਾਰਾਣੀ ਜਿੰਦਾਂ ਸੋਚਦੀ ਸੀ, ਮੇਰਾ ਪੁੱਤ ਪਤਾ ਨਹੀਂ ਕਿਹੜਿਆਂ ਹਾਲਾਤਾਂ 'ਚ ਹੋਏਗਾ। ਚੁਨਾਰ ਦੇ ਕਿਲ੍ਹੇ ਵਿੱਚ ਮਹਾਰਾਣੀ ਜਿੰਦਾਂ, ਲੰਮਾ ਸਮਾਂ ਮਹਾਰਾਣੀ ਜਿੰਦਾਂ ਨੇ ਕੱਟਿਆ ਤੇ ਇੱਕ ਦਿਨ ਗੋਲੀ ਦਾ ਭੇਸ ਬਣਾ ਕੇ ਮਹਾਰਾਣੀ ਜਿੰਦਾਂ ਜਦੋਂ ਚੁਨਾਰ ਦੇ ਕਿਲ੍ਹੇ ਚੋਂ ਨਿਕਲੀ ਨਾ, ਇਤਿਹਾਸ ਕਹਿੰਦਾ ਮਹਾਰਾਣੀ ਜਿੰਦਾਂ ਦੇ ਪੈਰਾਂ ਦਾ ਜੋੜਾ ਵੀ ਟੁੱਟਾ ਸੀ। ਮਹਾਰਾਣੀ ਜਿੰਦਾਂ ਦੌੜੀ, ਇੱਕ ਮੰਦਰ ਤੇ ਆਈ, ਆਪਣੀ ਗੋਲੀ ਨੂੰ ਮਿਲੀ। ਤੇ ਯਾਦ ਰੱਖਣਾ, ਕਿੱਥੇ ਸੋਨੇ ਦਿਆਂ ਥਾਲਾਂ ਵਿੱਚ ਖਾਣਾ ਖਾਣ ਵਾਲੀ ਮਹਾਰਾਣੀ ਜਿੰਦਾਂ ਅੱਜ ਬੋਹੜ ਦੇ ਪੱਤੇ ਦੇ ਉੱਤੇ ਰੱਖ ਕੇ ਜਦੋਂ ਹੱਥ ਨਾਲ ਚੌਲ ਖਾਣੇ ਪਏ ਨਾ, ਮਹਾਰਾਣੀ ਜਿੰਦਾਂ ਦੀਆਂ ਇੱਕ ਵਾਰ ਅੰਦਰੋਂ ਧਾਹਾਂ ਨਿਕਲੀਆਂ।
ਉਹਨੇ ਆਖਿਆ, ਰੱਬਾ, ਏਡਾ ਵੱਡਾ ਮੇਰਾ ਰਾਜ ਭਾਗ ਸੀ, ਸੋਨੇ ਦਿਆਂ ਥਾਲਾਂ ਵਿੱਚ ਪ੍ਰਸ਼ਾਦਾ ਪਾਣੀ ਛਕਦੀ ਸਾਂ, ਅੱਜ ਪੁੱਤ ਵਿਛੜ ਗਿਆ, ਰਾਜ ਭਾਗ ਹੱਥਾਂ ਚੋਂ ਚਲਿਆ ਗਿਆ। ਤੇ ਦਾਤਾ, ਅੱਜ ਏਦਾਂ ਦੇ ਦਿਨ ਆਏ, ਅੱਜ ਮੈਂ ਬੋਹੜ ਦਿਆਂ ਪੱਤਿਆਂ ਤੇ ਰੱਖ ਕੇ ਚੌਲ ਖਾ ਰਹੀ ਹਾਂ। ਮਹਾਰਾਣੀ ਜਿੰਦਾ ਤੁਰੀ ਉੱਥੋਂ ਨੰਗੇ ਪੈਰੀਂ, ਆਪਣੀ ਗੋਲੀ ਨੂੰ ਨਾਲ ਲੈ ਕੇ ਇੱਕ ਸਾਧੂ ਦੀ ਗੁਫਾ ਵਿੱਚ ਗਈ। ਉਹ ਸਾਧੂ ਕੌਣ ਸੀ? ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਡਿਊਟੀ ਕਰਿਆ ਕਰਦਾ ਸੀ। ਜਿਸ ਦਿਨ ਬਾਦਸ਼ਾਹ ਦੁਨੀਆ ਤੋਂ ਚਲਿਆ ਗਿਆ, ਆਪਣਾ ਘਰ ਬਾਰ ਛੱਡ ਕੇ ਉਹ ਫਕੀਰ ਹੋ ਗਿਆ। ਮਹਾਰਾਣੀ ਜਿੰਦਾ ਨੇ ਸਫ਼ਰ ਤੈਅ ਕੀਤਾ ਤੇ ਚਲਦੀ ਚਲਦੀ ਨੇਪਾਲ ਦੇ ਰਾਜੇ ਜੰਗ ਬਹਾਦਰ ਦੇ ਕਿਲ੍ਹੇ ਵਿੱਚ ਆਈ। ਮਹਾਰਾਣੀ ਜਿੰਦਾ ਜਦੋਂ ਜੰਗ ਬਹਾਦਰ ਦੇ ਕਿਲ੍ਹੇ ਵਿੱਚ ਆਈ, ਮਹਾਰਾਣੀ ਜਿੰਦਾ ਨੇ ਚਿੱਠੀਆਂ ਲਿਖਣੀਆਂ ਸ਼ੁਰੂ ਕੀਤੀਆਂ। ਇੰਨਾ ਪੁੱਤ ਦਾ ਵਿਯੋਗ ਸੀ, ਇਤਿਹਾਸ ਕਹਿੰਦਾ ਹੈ ਮਹਾਰਾਣੀ ਜਿੰਦਾ ਦੀ ਇੱਕ ਦਿਨ ਅੱਖਾਂ ਦੀ ਨਿਗਾਹ ਵੀ ਚਲੀ ਗਈ। ਰੋ ਰੋ ਕੇ ਅੰਨ੍ਹੀ ਹੋ ਗਈ ਪੁੱਤ ਦੇ ਵਿਯੋਗ 'ਚ। 13 ਸਾਲ ਜ਼ਿੰਦਗੀ ਦੇ ਲੰਘ ਗਏ, ਪੁੱਤ ਦੀ ਤੜਫ ਸੀ ਹਿਰਦੇ ਅੰਦਰ। ਤੇ ਬਾਪੂ ਸੋਹਣ ਸਿੰਘ ਸ਼ੀਤਲ ਨੇ ਲਿਖਿਆ ਹੈ, ਦੁਨੀਆ ਵਾਲਿਓ, ਜੱਗ ਦਾ ਪੁੱਤ ਮੇਵਾ, ਹੁੰਦੇ ਮਾਪਿਆਂ ਦੀ ਜਿੰਦ ਜਾਨ ਪੁੱਤਰ, ਪੁੱਤ ਪਰਾਂ ਤੇ ਉੱਡਦੀ ਫਿਰੇ ਦੁਨੀਆ, ਮਾਪੇ ਬੁੱਤ ਦੇ ਵਿੱਚ ਪ੍ਰਾਣ ਪੁੱਤਰ, ਜਿਉਂਦੀ ਜਾਨ ਸਹਾਰਾ ਨੇ ਜ਼ਿੰਦਗੀ ਦਾ, ਮਰ ਗਿਆਂ ਦੇ ਪਿੱਛੋਂ ਨਿਸ਼ਾਨ ਪੁੱਤਰ। ਸ਼ੀਤਲ ਪੁੱਤਰਾਂ ਬਾਝ ਨਾ ਸੋਹਣ ਮਾਪੇ, ਹੁੰਦੇ ਮਾਪਿਆਂ ਦੀ ਆਣ ਸ਼ਾਨ ਪੁੱਤਰ। ਮਹਾਰਾਣੀ ਜਿੰਦਾ ਦੀ ਅੱਖਾਂ ਦੀ ਨਿਗਾਹ ਚਲੀ ਗਈ, 13 ਸਾਲ ਜ਼ਿੰਦਗੀ ਦੇ ਲੰਘ ਗਏ। ਜੰਗ ਬਹਾਦਰ ਨੇ ਮਹਾਰਾਣੀ ਜਿੰਦਾ ਨੂੰ ਆਖਿਆ, ਮਹਾਰਾਣੀ ਜੀ, ਮੈਂ ਤੁਹਾਡੀ ਇੰਨੀ ਕੁ ਮਦਦ ਕਰ ਸਕਦਾ ਕਿ ਮੈਂ ਤੁਹਾਡੇ ਪੁੱਤ ਦਾ ਮਿਲਾਪ ਇੱਕ ਵਾਰ ਤੁਹਾਡੇ ਨਾਲ ਕਰਾ ਸਕਦਾ। ਧਾਹ ਮਾਰੀ ਮਹਾਰਾਣੀ ਜਿੰਦਾ ਨੇ। ਮਹਾਰਾਣੀ ਜਿੰਦਾ ਨੇ ਕਿਹਾ, ਅੱਜ ਬੇਸ਼ੱਕ ਮੇਰੀਆਂ ਅੱਖਾਂ ਦੀ ਨਿਗਾਹ ਨਹੀਂ ਹੈ, ਪਰ ਇੱਕ ਵਾਰ ਮੈਨੂੰ ਮੇਰਾ ਪੁੱਤ ਮਿਲਾ ਦਿਓ ਤਾਂ ਕਿ ਮੈਂ ਆਪਣੇ ਦਲੀਪ ਸਿੰਘ ਨੂੰ ਜਾਂਦੀ ਵਾਰ ਆਪਣੀ ਛਾਤੀ ਨਾਲ ਲਾ ਸਕਾਂ। ਮਹਾਰਾਣੀ ਜਿੰਦਾ ਨੇ ਕਿਹਾ, ਜਾਂਦੀ ਵਾਰ ਇੱਕ ਵਾਰ ਮੈਂ ਆਪਣੇ ਦਲੀਪ ਸਿੰਘ ਨੂੰ ਘੁੱਟ ਕੇ ਗਲਵੱਕੜੀ ਪਾ ਸਕਾਂ ਤੇ ਮੈਂ ਵੇਖ ਸਕਾਂ ਮੇਰਾ ਪੁੱਤਰ ਕਿੰਨਾ ਕੁ ਜਵਾਨ ਹੋ ਚੁੱਕਾ ਹੈ। ਇਹ ਹੈ ਮਾਂ ਦੀ ਮਮਤਾ। 13 ਸਾਲਾਂ ਬਾਅਦ ਕਲਕੱਤੇ ਦੀ ਧਰਤੀ ਤੇ ਮਿਲਾਪ ਹੋਇਆ ਮਹਾਰਾਣੀ ਜਿੰਦਾ ਤੇ ਕੰਵਰ ਦਲੀਪ ਸਿੰਘ ਦਾ। ਹੁਣ ਸੁਣਿਓ ਜਿਹੜਾ ਕੁਛ ਉੱਥੇ ਵਾਪਰਿਆ। ਮਹਾਰਾਣੀ ਜਿੰਦਾ ਖਲੋਤੀ ਹੈ, ਅੱਖਾਂ ਦੀ ਨਿਗਾਹ ਵੀ ਨਹੀਂ ਸੀ, ਅੱਜ 13 ਸਾਲਾਂ ਬਾਅਦ ਪੁੱਤ ਮਿਲਣ ਵਾਸਤੇ ਆਇਆ ਹੈ। ਦਲੀਪ ਸਿੰਘ ਨੇ ਪੈਰਾਂ ਵਿੱਚ ਮੱਥਾ ਟੇਕਿਆ, ਮਾਂ ਨੇ ਘੁੱਟ ਕੇ ਛਾਤੀ ਨਾਲ ਲਾਇਆ ਕੰਵਰ ਦਲੀਪ ਸਿੰਘ। ਅੰਦਾਜ਼ਾ ਲਾ ਕੇ ਵੇਖੋ, ਅੱਜ ਜਿੰਦਾ ਕਹਿੰਦੀ ਹੋਏਗੀ, ਰੱਬਾ, ਇੱਕ ਵਾਰ ਇਹਨਾਂ ਅੱਖਾਂ ਦੀ ਰੌਸ਼ਨੀ ਵਾਪਸ ਕਰ ਦੇ ਤਾਂ ਕਿ ਅੱਜ ਮੈਂ 13 ਸਾਲਾਂ ਬਾਅਦ ਆਪਣੇ ਪੁੱਤ ਦੇ ਦਰਸ਼ਨ ਕਰ ਸਕਾਂ।
ਅੱਖਾਂ ਦੀ ਨਿਗਾਹ ਨਹੀਂ ਸੀ, ਘੁੱਟ ਕੇ ਛਾਤੀ ਨਾਲ ਲਾਇਆ। ਦਲੀਪ ਸਿੰਘ ਦੇ ਜਦੋਂ ਪਿੰਡੇ ਤੇ ਹੱਥ ਫੇਰਿਆ ਮਹਾਰਾਣੀ ਜਿੰਦਾਂ ਨੇ, ਮਹਾਰਾਣੀ ਜਿੰਦਾਂ ਹੱਥ ਫੇਰਦੀ ਫੇਰਦੀ ਜਦੋਂ ਸਿਰ ਤੇ ਲੈ ਕੇ ਗਈ ਨਾ, ਕੰਵਰ ਦਲੀਪ ਸਿੰਘ ਦੇ ਸਿਰ ਉੱਤੇ ਕੇਸ ਨਹੀਂ ਸਨ। ਈਸਾਈ ਬਣਾ ਦਿੱਤਾ ਗਿਆ ਸੀ ਉਹਨੂੰ। ਮਹਾਰਾਣੀ ਜਿੰਦਾਂ ਨੇ ਪੁੱਤ ਨੂੰ ਆਪਣੀ ਗਲਵੱਕੜੀ ਵਿੱਚੋਂ ਲਾਹਿਆ ਤੇ ਜ਼ੋਰ ਨਾਲ ਧੱਕਾ ਮਾਰ ਕੇ ਪਿਛਾਂਹ ਸੁੱਟ ਦਿੱਤਾ। ਮਹਾਰਾਣੀ ਜਿੰਦਾਂ ਕਹਿੰਦੀ, ਬੇਸ਼ੱਕ ਅੱਜ ਮੇਰੀ ਅੱਖਾਂ ਦੀ ਨਿਗਾਹ ਚਲੀ ਗਈ ਹੈ, ਪਰ ਇਹ ਮੇਰਾ ਦਲੀਪ ਸਿੰਘ ਨਹੀਂ ਹੋ ਸਕਦਾ, ਕਿਉਂਕਿ ਜਿਸ ਦਿਨ ਮੈਂ ਆਪਣੇ ਦਲੀਪ ਸਿੰਘ ਨਾਲੋਂ ਵਿਛੜੀ ਸਾਂ, ਮੇਰੇ ਪੁੱਤ ਦੇ ਸਿਰ ਉੱਤੇ ਕੇਸ ਸੀ। ਮੈਂ ਆਪਣੇ ਪੁੱਤ ਨੂੰ ਖੰਡੇ ਬਾਟੇ ਦੀ ਪੌਲ ਛਕਾਈ ਸੀ। ਮੇਰਾ ਪੁੱਤਰ ਗੁਰੂ ਦਾ ਸਿੱਖ ਬਣਿਆ ਸੀ। ਦਲੀਪ ਸਿੰਘ ਧਾਹਾਂ ਮਾਰ ਕੇ ਕਹਿੰਦਾ, ਮਾਂ, ਯਕੀਨ ਕਰ, ਮੈਂ ਤੇਰਾ ਦਲੀਪ ਸਿੰਘ ਹੀ ਹਾਂ। ਮਹਾਰਾਣੀ ਜਿੰਦਾਂ ਨੇ ਉੱਥੇ ਜਿਹੜੇ ਸ਼ਬਦ ਵਰਤੇ ਨਾ, ਮਹਾਰਾਣੀ ਜਿੰਦਾਂ ਕਹਿੰਦੀ, ਵੇ ਤੂੰ ਪੁੱਤ ਸੈਂ ਸੰਤ ਸਿਪਾਹੀਆਂ ਦਾ, ਤੇਰੇ ਗਾਤਰੇ ਪਈ ਤਲਵਾਰ ਹੈ ਨੀ, ਕਛ ਕੰਘਾ ਕੜਾ ਕਿਰਪਾਨ ਤੇਰੀ ਸਿੱਖੀ ਚਿੰਨ੍ਹਾਂ ਦਾ ਕੋਈ ਨਿਸ਼ਾਨ ਹੈ ਨੀ। ਤੈਨੂੰ ਈਸਾ ਦੀ ਸੂਲੀ ਤਾਂ ਯਾਦ ਰਹਿ ਗਈ, ਤੈਨੂੰ ਉਹਨਾਂ ਦਾ ਈਸਾ ਯਾਦ ਰਹਿ ਗਿਆ ਜਿਹੜਾ ਸੂਲੀ ਤੇ ਚੜ੍ਹਿਆ, ਤੇ ਭੁੱਲੇ ਤਵੀ ਤੇ ਚੌਂਕੜੇ ਲਾਉਣ ਵਾਲੇ, ਭੁੱਲੇ ਚੌਂਕਾਂ ਵਿੱਚ ਸੀਸ ਕਟਵਾਉਣ ਵਾਲੇ। ਤੇ ਮਹਾਰਾਣੀ ਜਿੰਦਾਂ ਕਹਿੰਦੀ, ਹੁੰਦਾ ਸਿੱਖ ਤੇ ਧਰਮ ਤੋਂ ਜਾਨ ਦੇਣੋਂ। ਜੇ ਸਿੱਖ ਹੁੰਦਾ ਨਾ, ਆਪਣੇ ਗੁਰੂ ਲਈ ਕੁਰਬਾਨੀ ਕਰਦਾ, ਰਹਿੰਦੀ ਗੁਰੂ ਨੂੰ ਮੂੰਹ ਵਿਖਾਉਣ ਜੋਗੀ, ਰੂਹ ਤੜਫਦੀ ਸ਼ੇਰੇ ਪੰਜਾਬ ਦੀ ਨਾ ਰਹਿੰਦੀ ਸਿੱਖ ਦੀ ਮਾਂ ਅਖਵਾਉਣ ਜੋਗੀ। ਮਹਾਰਾਣੀ ਜਿੰਦਾਂ ਕਹਿੰਦੀ, ਪੁੱਤਰਾ, 13 ਸਾਲਾਂ ਬਾਅਦ ਮਿਲਿਆ ਹੈ, ਮੈਨੂੰ ਇੰਨਾ ਦੁੱਖ ਉਦੋਂ ਨਹੀਂ ਸੀ ਹੋਣਾ ਜੇ ਤੂੰ ਮਰ ਕੇ ਵੀ ਮੇਰੇ ਸਾਹਮਣੇ ਆ ਜਾਂਦਾ। ਮਹਾਰਾਣੀ ਜਿੰਦਾਂ ਕਹਿੰਦੀ, ਇਦੋਂ ਵੱਡਾ ਦੁੱਖ ਹੋਇਆ ਵੀ ਅੱਜ ਤੇਰੇ ਜੀਵਨ ਦੇ ਵਿੱਚ ਗੁਰੂ ਦੀ ਸਿੱਖੀ ਨਹੀਂ ਰਹੀ। ਆਹ ਸ਼ਬਦ ਵਰਤੇ 13 ਸਾਲਾਂ ਬਾਅਦ। ਮਹਾਰਾਣੀ ਜਿੰਦਾਂ ਕਹਿੰਦੀ, ਪੁੱਤਰਾ, ਮਰ ਕੇ ਵੀ ਮੇਰੇ ਸਾਹਮਣੇ ਆ ਜਾਂਦਾ, ਹੋ ਸਕਦਾ ਮੈਨੂੰ ਐਡਾ ਵੱਡਾ ਦੁੱਖ ਨਾ ਹੁੰਦਾ ਜਿੱਡਾ ਦੁੱਖ ਮੈਨੂੰ ਅੱਜ ਲੱਗਾ ਹੈ। ਮੇਰੇ 13 ਸਾਲਾਂ ਦੇ ਵਿਛੋੜੇ ਦੇ ਵਿੱਚ ਤੂੰ ਆਪਣੇ ਗੁਰੂ ਦਾ ਚੇਤਾ ਭੁਲਾ ਕੇ ਬੈਠ ਗਿਆ ਹੈ। ਤੂੰ ਉਸ ਗੁਰੂ ਨੂੰ ਭੁਲਾ ਦਿੱਤਾ ਹੈ ਜਿਸ ਗੁਰੂ ਨੇ 7 ਸਾਲ ਤੇ 9 ਸਾਲ ਦੇ ਪੁੱਤ ਸਾਡੀ ਖਾਤਰ ਸਰਹੰਦ ਦੀਆਂ ਨੀਹਾਂ 'ਚ ਖਿਲਾਰ ਦਿੱਤੇ ਸੀ। ਤੂੰ ਉਸ ਗੁਰੂ ਦਾ ਚੇਤਾ ਭੁਲਾ ਬੈਠਾ ਹੈ ਜਿਹੜੇ ਗੁਰੂ ਨੇ ਜਾਂਦੀ ਵਾਰ ਆਪਣੇ ਪੁੱਤਾਂ ਦੇ ਤਨ ਤੇ ਕਫਨ ਨਹੀਂ ਪਾਇਆ, ਤੇ ਜਿਹੜੇ ਗੁਰੂ ਨੇ ਸਾਡੇ ਵੱਲ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਮਹਾਰਾਣੀ ਜਿੰਦਾਂ ਨੇ ਕਿਹਾ, ਉਹ ਕਈ ਹਜ਼ਾਰ ਦਾ ਇਸ਼ਾਰਾ ਸਾਡੇ ਵੱਲ ਸੀ।
ਪੁੱਤਰਾ, ਗੁਰੂ ਨੇ ਤਾਂ ਪੁੱਤ ਵੀ ਨਾ ਲੁਕੋ ਕੇ ਸਾਡੇ ਤੋਂ ਰੱਖੇ, ਗੁਰੂ ਨੇ ਤਾਂ ਪਰਿਵਾਰ ਦਾ ਇੱਕ ਜੀਅ ਨਾ ਲੁਕੋਇਆ ਸਾਡੇ ਤੋਂ। ਇੱਥੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ 4 ਸਾਲ ਦੇ ਪੁੱਤ ਦਾ ਕਲੇਜਾ ਕਢਾ ਕੇ, ਤੜਫਦਾ ਹੋਇਆ ਦਿਲ ਕੱਢ ਕੇ ਜਲਾਦਾਂ ਨੇ ਬੰਦਾ ਸਿੰਘ ਦੇ ਮੂੰਹ 'ਚ ਤੁੰਨਿਆ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਸੀ, ਜੇ ਮੈਂ ਪਿਆਰ ਕਰਦਾ ਹਾਂ ਆਪਣੇ ਪੁੱਤ ਦੇ ਨਾਲੋਂ ਵੀ ਵੱਧ ਮੈਂ ਗੁਰੂ ਦੀ ਸਿੱਖੀ ਨੂੰ ਪਿਆਰ ਕਰਦਾ ਹਾਂ। ਇਹ ਸ਼ਰਤ ਰੱਖੀ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਜਲਾਦਾਂ ਨੇ। ਕਿਹਾ ਸੀ, ਬੰਦਾ ਸਿੰਘਾ, ਦੱਸ ਪੁੱਤ ਬਚਾਉਣਾ ਕਿ ਸਿੱਖੀ ਬਚਾਉਣੀ ਹੈ? ਜੇ ਪੁੱਤ ਬਚਾਉਣਾ ਹੈ ਸਿੱਖੀ ਛੱਡਣੀ ਪਏਗੀ, ਤੇ ਜੇ ਸਿੱਖੀ ਬਚਾਉਣੀ ਹੈ ਨਾ ਗੁਰੂ ਦੀ, ਪੁੱਤ ਦਾ ਦਿਲ ਕਢਾ ਕੇ ਮੂੰਹ 'ਚ ਪਵਾਉਣਾ ਪਏਗਾ। ਬੰਦਾ ਸਿੰਘ ਕਹਿੰਦਾ, ਪੁੱਤ ਭਾਵੇਂ ਅੱਖਾਂ ਦੇ ਸਾਹਮਣੇ ਕੋਹ ਕੇ ਸ਼ਹੀਦ ਕਰ ਦਿਓ, ਪਰ ਇਹ ਆਪਣੇ ਖਿਆਲ ਦੇ ਵਿੱਚੋਂ ਗੱਲ ਕੱਢ ਦਿਓ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿੱਖੀ ਨੂੰ ਕਦੇ ਦਾਗ ਲਾਵਾਂਗਾ। ਮਹਾਰਾਣੀ ਜਿੰਦਾਂ ਨੇ ਸ਼ਬਦ ਵਰਤੇ। 13 ਸਾਲਾਂ ਬਾਅਦ ਜਦੋਂ ਪੁੱਤ ਮਿਲਿਆ, ਮਹਾਰਾਣੀ ਜਿੰਦਾਂ ਦੇ ਚਰਨੀਂ ਡਿੱਗ ਕੇ ਕਹਿੰਦਾ, ਮਾਂ, ਅੱਜ ਤੋਂ ਤੇਰੇ ਨਾਲ ਵਾਅਦਾ ਕਰਦਾ ਹਾਂ, ਮੈਂ ਜਿੰਨਾ ਕੁ ਚਿਰ ਮੈਨੂੰ ਗੁਰੂ ਨੇ ਜ਼ਿੰਦਗੀ ਦਿੱਤੀ ਹੈ, ਮੈਂ ਰਹਿੰਦੀ ਜ਼ਿੰਦਗੀ ਤੱਕ ਕਦੇ ਵੀ ਸਿੱਖੀ ਨੂੰ ਦਾਗ ਨਹੀਂ ਲਾਵਾਂਗਾ। ਮਹਾਰਾਣੀ ਜਿੰਦਾਂ ਨੂੰ ਨਾਲ ਲੈ ਗਿਆ ਕੰਵਰ ਦਲੀਪ ਸਿੰਘ ਇੰਗਲੈਂਡ ਦੀ ਧਰਤੀ ਤੇ। ਤੇ ਯਾਦ ਰੱਖਿਓ, ਮਾਂ ਦੇ ਅੰਤਮ ਬੋਲਾਂ ਨੇ ਕੰਵਰ ਦਲੀਪ ਸਿੰਘ ਨੂੰ ਮੁੜ ਦੁਬਾਰਾ ਗੁਰੂ ਦੀ ਸਿੱਖੀ ਨਾਲ ਜੋੜ ਦਿੱਤਾ।